ਲੋ ਬਰਫ਼ ਪੈ ਗਈ ਹੈ ਤਾਂ ਗੜੇ। ਹਾਂਜੀ, ਵੱਜ ਗਏ ਨੇ ਸਾਢੇ ਸੱਤ, ਚੱਲੇ ਆ ਡਿਊਟੀ ਤੇ ਹੁਣ ਔਨ। ਪਾਤਸ਼ਾਹ, ਧੰਨ ਬਾਬਾ ਨਾਨਕ। ਹਾਂਜੀ, ਪਹੁੰਚ ਗਏ ਆਪਣੀ ਦੁਕਾਨ ਤੇ। ਧੁੰਦ ਅੱਜ ਹੈਗੀ ਆ, ਮੌਸਮ ਠੰਡਾ, ਮੀਂਹ ਦੀ ਸੰਭਾਵਨਾ ਹੈਗੀ ਆ। ਨੈਟ ਦੇ ਹਿਸਾਬ ਨਾਲ ਕਹਿੰਦੇ ਮੀਂਹ ਪਊਗਾ। ਲੋਕੀ ਕੰਮਾਂ ਕਾਰਾਂ ਤੇ ਜਾਣ ਲੱਗ ਗਏ ਨੇ, ਆਪਾਂ ਵੀ ਤਿਆਰੀ ਕਰਦੇ ਆ, ਆਪਣੀ ਡਿਊਟੀ ਸ਼ੁਰੂ ਕਰਦੇ ਆ। ਕਰਦੇ ਆ ਆਪਾਂ ਆਪਣਾ ਦੁਕਾਨਦਾਰੀ ਔਨ। ਸਾਢੇ ਸੱਤ ਪੂਰੇ ਹੋ ਗਏ ਨੇ, ਕਰਦੇ ਆ ਸਮਾਨ ਬਾਹਰ। ਹਾਂਜੀ, ਕਰਤਾ ਸਮਾਨ ਆਪਾਂ ਬਾਹਰ। ਹੁਣ ਲਾਉਂਦੇ ਹਾਂ ਆਪਾਂ ਝਾੜੂ ਅੰਦਰ ਬਾਹਰ ਸਾਰੇ ਪਾਸੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਦੂਰ ਨੇੜੇ ਬੈਠੇ ਸਭ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਤਾਈ ਤਰੀਕ, ਦਿਨ ਮੰਗਲਵਾਰ, ਦੋ ਹਜ਼ਾਰ ਛੱਬੀ, ਯਾਨੀ ਕਿ ਸਤਾਈ ਇੱਕ ਛੱਬੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੱਗਿਆ ਜੀ ਆਪਣਾ ਕੰਮਕਾਰ ਡੇਲੀ ਦੀ ਰੂਟੀਨ ਵਾਲਾ ਸ਼ੁਰੂ ਕਰਨ। ਹੋਏ ਆ ਆਪਣੀ ਡਿਊਟੀ ਤੇ ਹਾਜ਼ਰ। ਟਾਈਮ ਹੋਏ ਨੇ ਸਾਢੇ ਸੱਤ। ਥੋੜਾ ਜਿਹਾ ਝਾੜੂ ਲਾਉਣੇ ਵਾਲਾ ਹਜੇ, ਝਾੜੂ ਲਾ ਕੇ ਫਿਰ ਕਰਦੇ ਹਾਂ ਗੱਲਾਂ ਬਾਤਾਂ। ਜੋ ਕਾ ਮਸਤ ਗੋਰੀ ਟੁੱਟਲੀ ਮਲਾਈ ਵੱਡੇ ਪੱਤਾ ਪੜ ਪਤਾ ਪੰਜਰ ਪਤਾ ਆਪਣੀ ਕੇ ਪਾਸ ਸੰਤ ਸਾਈ ਸ੍ਰੀ ਸਤਿਗੁਰੂ ਜੀ ਸਿੰਘ ਸ੍ਰੀ ਰਵੀ ਚੋ ਨਾਮ ਬਣੇ ਪਰ ਸਾਹਿਬਜ਼ਾਦੇ, ਪੰਜ ਪਿਆਰੇ, ਬੇਅੰਤ ਸ਼ਹੀਦ, ਜਿਨ੍ਹਾਂ ਦੀ ਕਮਾਈ ਵੱਲ ਧਿਆਨ ਕਰਕੇ ਆਪ ਜੀ ਦਾ ਨਾਮ ਚਿੱਤ ਆਵੇ। ਪਾਤਸ਼ਾਹ ਦਾ ਭੁੱਲਣ ਹੱਥ ਬਖਸ਼ਣਾ ਕਰੋ, ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ, ਮਾੜੇ ਤੋਂ ਦੂਰ ਕਰੋ, ਚੰਗੇ ਪਾਸੇ ਲਾਓ, ਕੰਮਾਂ ਕਾਰਾਂ 'ਚ ਬਰਕਤਾਂ ਪਾਓ, ਗਊ ਗਰੀਬ ਦੀ ਰੱਖਿਆ ਕਰੋ, ਛੋਟੇ ਬੜੇ ਘਰ ਦੀ ਸਭ ਨੂੰ ਤਕਦੀਰ ਬਖਸ਼ੋ, ਤੰਦਰੁਸਤੀਆਂ ਬਖਸ਼ੋ, ਲੰਬੀਆਂ ਆਯੂਆਂ ਬਖਸ਼ੋ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਹਾਡਾ ਨਾਮ ਚਿੱਤ ਆਵੇ। ਧੰਨ ਸਤਿਗੁਰੂ ਜਗਜੀਤ ਸਿੰਘ, ਧੰਨ ਗੁਰੂ ਨਾਨਕ ਸਿੰਘ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣਾ ਸਰਬੱਤ ਦਾ ਭਲਾ। ਵਾਹਿਗੁਰੂ। ਜੈ ਮਾਂ ਲక్ష్ਮੀ ਦਾ ਕੋਟ ਕਿਰਪਾ ਚੜ੍ਹਿਆ ਕਰਕੇ ਫਤਿਹ ਦਾ ਜਾਗਰਣ ਪ੍ਰਗਟ ਫਤਿਹ ਆਈ। ਜੈ ਮਾਂ ਲక్ష్ਮੀ, ਜੈ। ਟਾਈਮ ਤੇ ਆਇਆ।
ਦੇਖ ਲਓ ਵੀਰ ਜੀ, ਪੱਕਾ ਦੇਣਾ ਕੋਈ ਟਾਈਮ ਹੁੰਦਾ ਨਹੀਂ ਫਿਕਸ, ਟਾਈਮ ਸਿਰ ਆਇਆ ਕਰੋ, ਸੱਤ ਵਜੇ ਦੁਕਾਨ ਖੋਲਿਆ ਕਰੋ।
ਆਪਣੇ ਕੰਮ ਦਾ ਇਹੀ ਫਾਇਦਾ ਹੁੰਦਾ, ਜਦ ਮਰਜ਼ੀ ਆਓ, ਜਦ ਮਰਜ਼ੀ ਜਾਓ।
ਆਪਣੇ ਕੰਮ ਦਾ ਹੀ ਫਾਇਦਾ ਨਾ, ਦੂਜੇ ਨੂੰ ਆਪਣੇ ਕੰਮ 'ਚ ਦੂਜੇ ਨੂੰ ਨੁਕਸਾਨ ਨਾ ਕਰਾਉਣਾ।
ਨੌਕਰੀ ਨੌਕਰੀ ਥੋੜ੍ਹੀ ਹੈ ਕਿਸੇ ਦੀ।
ਹਾਂ, ਦੁੱਧ, ਬ੍ਰੈਡ, ਦਹੀਂ, ਮੱਖਣ, ਬਿਸਕੁਟ ਸਵੇਰੇ ਸਵੇਰੇ ਵਿਕਦੇ ਆ, ਬਾਹਰੋਂ ਥੋੜੀ ਵਿਕਦੇ ਆ।
ਉਹ ਨਹੀਂ, ਅੱਜ ਕੱਲ੍ਹ ਲੋਕੀ ਖਾਂਦੇ ਨਹੀਂ ਹੈਗੇ।
ਇਹ ਖਾਂਦੇ ਨਹੀਂ ਹੈ।
ਨਹੀਂ,
ਠੀਕ ਹੈ, ਅੱਜ ਕੱਲ੍ਹ ਲੋਕੀ ਪੈਸੇ ਪੈਸੇ ਖਰਚ ਕਰ ਰਾਜੀ ਨਹੀਂ ਹੈ, ਕਹਿੰਦੇ ਖਾਂਦੇ ਨਹੀਂ ਹੈਗੇ। ਹਾਂ,
ਆਪਣੇ ਕੰਮ ਦਾ ਇਹੀ ਫਾਇਦਾ, ਜਦ ਮਰਜ਼ੀ ਆਓ, ਜਦ ਮਰਜ਼ੀ ਜਾਓ, ਠੀਕ ਨਹੀਂ?
ਜਦ ਮਰਜ਼ੀ ਜਾਓ, ਉਹ ਤਾਂ ਹੈ ਹੀ ਹੈ।
ਨੌਕਰੀ ਫਿਰ ਥੱਲੇ ਕਿਸੇ ਦੇ ਨੌਕਰੀ ਕਰਨੀ ਔਖੀ ਬੜੀ ਆ।
ਸਹੀ ਗੱਲ ਹੈ ਵੀਰ ਜੀ।
ਹਾਂ, ਤੂੰ ਹੁਣ ਨੌ- ਦੋ ਦੋ ਕੰਮ ਕਰਦਾ, ਨਾਲ ਨੌਕਰੀ ਵੀ ਕਰਦਾ, ਨਾਲ ਬ੍ਰੈਡ ਵੀ ਵੇਚੀ ਜਾਂਦਾ।
ਕੀ ਕਰਨਾ, ਕਰਨਾ ਪੈਣਾ ਨਾ, ਖਰਚੇ ਬਹੁਤ ਹੈ, ਮਹਿੰਗਾਈ ਬਹੁਤ ਹੈਗੀ ਹੈ, ਉਹ ਤਾਂ ਕਰਨੇ ਪੈਣੇ ਹੈ। ਤੁਹਾਡੇ ਵਾਲੇ ਸਰਕਾਰੀ ਨੌਕਰੀ ਥੋੜੀ ਹੈਗੀ ਹੈ। ਹੈਂ, ਤੁਹਾਡੀ ਸਰਕਾਰੀ ਸਾਹੋ ਨੌਕਰੀ ਹੈਗੀ ਹੈ ਤੁਹਾਡੀ।
ਹੋਰ ਜਾ ਮੰਦਰ?
ਵਧੀਆ। ਕਿਤੇ
ਹਾਂ, ਬਣਿਆ ਨਹੀਂ, ਮੀਂਹ ਪੈ ਜਾਣਾ ਫਿਰ, ਜਾ ਫਟਾਫਟ।
ਪ੍ਰੋਗਰਾਮ ਬਣਿਆ ਨਹੀਂ ਯਾਰ, ਜਾਊਂਗਾ ਹੁਣ ਥੋੜੀ ਦੇਰ ਜਾਊਂਗਾ।
ਚਲੋ ਠੀਕ ਆ, ਓਕੇ।
ਓਕੇ ਜੀ।
ਇਹ ਸੀ ਬ੍ਰੈਡ ਵਾਲਾ ਬਾਈ, ਦੇਖ ਲਓ, ਨਾਲੇ ਕੰਮ ਵੀ ਕਰਦਾ, ਨੌਕਰੀ ਨਾਲੇ ਆਉਂਦਾ, ਫਿਰ ਸਵੇਰੇ ਸਵੇਰੇ ਬ੍ਰੈਡ ਦੇ ਜਾਂਦਾ। ਹੁਣ ਜਾਊ ਨੌ ਵਜੇ ਡਿਊਟੀ ਤੇ। ਸਵੇਰੇ ਸਵੇਰੇ ਬ੍ਰੈਡਾਂ ਦਾ ਕੰਮ। ਇੱਧਰ ਲੰਬੜਦਾਰ ਜੀ ਵੀ ਚੱਲੇ।
ਕੀ ਹਾਲ ਹੈ ਵੀਰੇ? चाय मिला?
ਵਧੀਆ ਜੀ, ਵਧੀਆ ਵਧੀਆ। चाय अभी कहाँ मिला, दूध तो अभी आया है।
दूध तो बहुत पड़ा है, दूध की कमी थोड़ी है।
और कहाँ घूमा है?
<clears throat> Delhi गए थे।
दिल्ली कहाँ?
दिल्ली उधर गए थे, <clears throat> तीस किलोमीटर आगे, पता नहीं फरीदाबाद में।
नाले फरीदाबाद।
किसी लड़की की शादी रिश्ता करानी थी।
अच्छा।
वो कहा कि आप चल जाएंगे, जान पहचाने तो हो जाएगा।
हाँ
रिश्ता में रिश्ता रिश्तेदारी में रिश्तेदारी मिल गया, बात बन गई।
हाँ हाँ।
किसी के बन बात बननी तो जाने में क्या दिक्कत है, चल भाई रिश्ता हो गया, वो तो बहुत खुशी हैगा।
ਅੱਛਾ, ਨਾ ਰਿਸ਼ਤਾ ਵੀ ਕਰਾਇਆ।
हाँ हाँ।
ਲਓ ਜੀ, ਇਹ ਸੀਗਾ ਦੁੱਧ ਵਾਲਾ ਸਾਡਾ ਬੰਦਾ, ਡੇਲੀ ਦੁੱਧ ਦੇਣ ਆਉਂਦਾ। ਘੁੰਮ ਕੇ ਆਇਆ ਦਿੱਲੀ, ਉੱਧਰ ਫਰੀਦਾਬਾਦ, ਉੱਥੇ ਦੀਆਂ ਗੱਲਾਂ ਦੱਸਦਾ ਪਿਆ ਸੀ। ਇਹ ਸੀ ਦੁੱਧ ਵਾਲਾ ਬੰਦਾ, ਐ ਪੂਰੀਆਂ ਗੱਲਾਂ ਬਾਤਾਂ, ਮੋਦੀ ਬਣ ਜਾਂਦਾ ਫਿਰ, ਐਨ ਗੱਲਾਂ ਦੱਸਦਾ ਕਿੱਥੇ ਗਿਆ ਸੀ, ਕਿੱਥੇ ਨਹੀਂ। ਫਰੀਦਾਬਾਦ ਜਾ ਕੇ ਆਇਆ, ਦਿੱਲੀ ਫਰੀਦਾਬਾਦ, ਕਹਿੰਦਾ ਰਿਸ਼ਤਾ ਕਰਾ ਕੇ ਆਇਆ। ਗੱਲਾਂ ਬਹੁਤ ਮਾਰਦਾ ਜਦ ਆਉਂਦਾ, ਇਹ ਤਾਂ ਹਿਲਦਾ ਨਹੀਂ ਦੁੱਧ ਦੇਣ ਆਇਆ। ਲੋ ਜੀ, ਵੱਜ ਗਏ ਨੇ ਅੱਠ ਪੰਜ, ਸੇਵਾਦਾਰ ਲੱਗਿਆ ਸਫਾਈ ਕਰਨ।
ਰੋਡ ਤੇ ਟ੍ਰੈਫਿਕ ਪੂਰੀ ਆ। ਕੱਲ ਤਾਂ ਛੁੱਟੀ ਸੀ, ਕੱਲ ਘੱਟ ਸੀ। ਅੱਜ
ਕਹਿੰਦਾ ਮੀਂਹ ਪੈ ਰਿਹਾ ਇੱਧਰ।
ਮੀਂਹ ਦੀ ਤਿਆਰੀ ਆ, ਬਸ ਤਿਆਰੀ ਆ ਮੀਂਹ ਦੀ। ਪੈ ਜਾਊਗਾ ਔਰ ਅੱਧੇ ਘੰਟੇ ਤੱਕ, ਘੰਟੇ ਤੱਕ ਪੈ ਜਾਊਗਾ ਲੱਗਦਾ।
ਹਾਂ, ਪੈ ਜਾ ਪੈ ਜਾਣਾ।
ਹਾਂ, ਲੋੜ ਹੀ ਨਹੀਂ ਸੀ ਅੱਜ ਸਫਾਈ ਕਰਨ ਦੀ, ਅੱਜ ਤਾਂ ਆਪੇ ਸਾਫ਼ ਹੋਣਾ ਸੀ ਸਾਰਾ।
ਇੱਕਦਮ ਬਣ ਗਿਆ।
ਇਹ ਸੇਵਾਦਾਰ ਕਾਰਪੋਰੇਸ਼ਨ ਵਾਲੇ ਆ ਗਏ। ਕਾਲ ਅਕੈਡਮੀ ਜੰਡਿਆਲੀ। ਹਾਂ, ਮੌਸਮ ਮੌਸਮ ਪੂਰਾ ਮੀਂਹ ਦਾ ਹੋਇਆ ਹੋਇਆ। ਮੀਂਹ ਪੰਜ ਮਿੰਟ ਚ ਆ ਜਾਵੇ, ਦਸ ਮਿੰਟ ਚ ਆ ਜਾਵੇ, ਅੱਧੇ ਘੰਟੇ ਬਾਅਦ ਆ ਜਾਵੇ, ਤਿਆਰੀ ਪੂਰੀ ਹੈ ਮੀਂਹ ਦੀ। ਚਲੋ ਦੇਖਦੇ ਹਾਂ ਕਦ ਤੱਕ ਆਉਂਦਾ ਮੀਂਹ। ਮੈਂ ਛਤਰੀ ਖੋਲ ਦਈਏ, ਮੀਂਹ ਦਾ ਕੀ ਪਤਾ ਕਦੋਂ ਆ ਜਾਵੇ। ਪਹਿਲਾਂ ਹੀ ਛਤਰੀ ਛਤਰੀ ਖੋਲ ਦਈਏ, ਇੰਤਜ਼ਾਮ ਕਰ ਲਈਏ। ਜੁੱਤੀਆਂ ਵਾਲਾ ਮਿਸਤਰੀ ਵੀ ਆ ਗਿਆ। ਇਹ ਵੀ ਆਪਣੀ ਡਿਊਟੀ ਤੇ ਰਾਈਟ ਆ ਜਾਂਦਾ, ਸਵਾ ਅੱਠ, ਅੱਠ ਵਜੇ ਆ ਜਾਂਦਾ ਇਹ ਵੀ। ਇਹ ਵੀ ਦੂਸਰੇ ਪਾਸਿਓਂ ਆ ਕੇ ਇੱਥੇ ਮਿਹਨਤ ਕਰਦਾ ਆ ਕੇ। ਟ੍ਰੈਫਿਕ ਪੂਰੀ ਆ ਇਸ ਟਾਈਮ, ਮੀਂਹ ਦੀ ਤਿਆਰੀ ਵੀ ਪੂਰੀ ਆ। ਆਊ ਬਾਰਿਸ਼ ਅੱਜ ਲੱਗਤਾ ਹੈ। ਜੱਗੀ ਪਹਿਲਾਂ ਸਾਈਕਲ ਤੇ ਜਾਂਦਾ ਰਿਹਾ ਸਾਡੇ ਨਾਲ ਆਲਮਗੀਰ, ਅੰਮ੍ਰਿਤਸਰ। ਇਹ ਬਸ ਠੀਕ ਠਾਕ ਆ ਬੰਦਾ।
ਐਨ ਪੂਰੀ ਟ੍ਰੈਫਿਕ ਆ ਰੋਡ ਦੇ ਉੱਤੇ, ਫੈਕਟਰੀ ਵਾਲੇ ਜਾਂ ਵਾਲੇ ਪਾਣ ਦੇ ਗਾਹ। ਆਪਾਂ ਵੀ ਅੱਜ ਕੁੜੀ ਨੂੰ ਛੱਡ ਕੇ ਆਉਣਾ ਇੱਕ ਨੂੰ, ਕਾਲਜ ਚੜਾ ਕੇ ਆਉਣਾ ਬੱਸ, ਇੱਥੇ ਨੇੜੇ ਹੀ ਆ ਬੱਸ ਅੱਡੇ ਤੋਂ, ਵੀਰ ਬੱਸ ਕੋਲੋਂ। ਉੱਥੇ ਚੱਲਦੇ ਆ, ਚੜਾ ਕੇ ਆਉਂਦੇ ਆ ਉਹਨੂੰ ਬੱਸ। ਇਹ ਛੱਡਣ ਕੁੜੀ ਨੂੰ, ਬੱਸ ਚੜਾ ਕੇ ਆਉਣਾ ਕਾਲਜ ਇਹਨੂੰ ਵੀਰ ਪੈਲਸ ਕੋਲੋਂ। ਮੀਂਹ ਦੀ ਤਿਆਰੀ ਪੂਰੀ ਆ, ਮੀਂਹ ਪਤਾ ਨਹੀਂ ਹੋਣਾ ਆ ਜਾਵੇ, ਇੱਕ ਮਿੰਟ 'ਚ ਆ ਜਾਵੇ। ਮੀਂਹ ਹੋਣੇ ਵਾਲਾ ਹੀ ਆ, ਤਿਆਰੀ ਆ ਮੀਂਹ ਦੀ। ਠੰਡ ਹੈਗੀ ਜ਼ਰੂਰ ਆ, ਪਰ ਉਨੀ ਨਹੀਂ ਹੈਗੀ ਵੀ ਹੱਥ ਸੁੰਨ ਹੋਣ। ਹੈਗੀ ਜ਼ਰੂਰ ਆ ਠੰਡ, ਦਸਤਾਨੇ ਪਾਉਣ ਦੀ ਲੋੜ ਨਹੀਂ ਅਜੇ, ਠੀਕ ਠਾਕ ਜੀ ਠੰਡ ਆ। ਬਾਕੀ ਮੀਂਹ ਆਊਗਾ ਫਿਰ ਹੋਰ ਇੱਕ ਵਾਰ ਫੇਰ ਠੰਡ ਵਧੂਗੀ, ਐਨ ਵਧਣ ਤੋਂ ਬਾਅਦ ਜਾ ਕੇ ਫਿਰ ਗਰਮੀ ਆਉਣੀ ਆ। ਪਹੁੰਚਦੇ ਆਪਾਂ ਵੀਰ ਪੈਲਸ। ਟ੍ਰੈਫਿਕ ਸਾਰੇ ਪਾਸੇ ਹੀ ਓਨੀ ਹੁੰਦੀ ਆ, ਜਿੱਧਰ ਦੀ ਮਰਜ਼ੀ ਚੱਲ ਜਾਓ। ਇੱਥੋਂ ਜਾਵਾਂਗੇ ਜੀਟੀ ਰੋਡ, ਚੰਡੀਗੜ੍ਹ ਰੋਡ ਤੇ। ਇੱਥੋਂ ਵੀਰ ਪੈਲਸ ਤੋਂ ਬੱਸ ਮਿਲ ਜਾਂਦੀ ਆ ਕਾਲਜ ਵਾਲੀ। ਦੇਖ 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 ਦੇਖ, ਹੌਲੀ ਬਾਬਾ ਹੌਲੀ। ਅੱਜ ਉੱਪਰ ਦੀ ਮੇਨ ਰੋਡ ਤੇ ਨਹੀਂ ਜਾਣਾ ਅੱਜ, ਉੱਧਰ ਟ੍ਰੈਫਿਕ ਬਹੁਤ ਹੁੰਦੀ ਹੈ, ਜਾਮ ਲੱਗ ਜਾਂਦਾ। ਅੱਜ ਗਲੀਆਂ ਵਿੱਚ ਦੀ ਜਾਵਾਂਗੇ, ਜਿੱਧਰੋਂ ਦੀ ਆਏ ਸੀ ਉੱਧਰੋਂ ਦੀ ਜਾਂਦੇ। ਸਵੇਰੇ ਸਵੇਰੇ ਡਿਊਟੀਆਂ ਜਾਣ ਵਾਲੇ ਸਭ ਕਾਹਲੇ ਹੀ ਹੁੰਦੇ ਆ। ਟ੍ਰੈਫਿਕ ਸਾਰੇ ਪਾਸੇ ਹੀ ਆ, ਜਿੱਧਰ ਨੂੰ ਮਰਜ਼ੀ ਵੜ ਜਾਓ ਸਵੇਰੇ ਗਲੀਆਂ 'ਚ। ਪਹੁੰਚਦੇ ਆਪਾਂ ਆਪਣੀ ਦੁਕਾਨ ਦੇ ਉੱਤੇ। ਖੜੇ ਗੱਲਾਂ ਮਾਰਨ ਲੱਗੇ ਹੋਏ ਨੇ। ਦੇਖ ਰੋਡ ਤੇ ਆਪਣੇ ਤੇ ਕਿੰਨੀ ਟ੍ਰੈਫਿਕ ਆ। ਇੱਧਰ ਆ ਖੜਾ।
ਤੇ ਆਇਆ, ਕਹਿੰਦਾ ਮੀਂਹ ਬਹੁਤ ਪੈਣਾ ਅੱਜ। ਮੈਂ ਕਿਹਾ ਤਾਂ ਪੈਣਾ ਹੀ ਆ ਮੀਂਹ ਤਾਂ ਵੀ, ਅੱਜ ਤਿਆਰੀ ਪੂਰੀ ਆ ਮੀਂਹ ਦੀ।
ਮੈਂ ਚਾਹ ਪੀ ਲੋ।
ਪੌਣੇ ਅੱਠ ਹੋ ਗਏ ਨੇ, ਦੇਖੋ ਕਿੰਨੇ ਵਜੇ?
ਪੌਣੇ ਅੱਠ ਨਹੀਂ, ਪੌਣੇ ਨੌ।
ਪੌਣੇ ਨੌ, ਪੌਣੇ ਨੌ, ਪੌਣੇ ਨੌ ਹੋ ਗਏ ਨੇ। ਅੱਠ ਨਹੀਂ ਮੰਨੀ, ਕਹਿੰਦਾ ਪੌਣੇ ਨੌ ਹੋ ਗਏ। ਮੈਂ ਵੀ ਕਿਹਾ ਘੜੀ ਪਿੱਛੇ ਲੱਗਦੀ ਆ, ਪੌਣੇ ਨੌ ਹੋ ਗਏ ਨੇ।
ਮੈਂ ਚਾਹ ਪੀ ਲੋ।
ਤੇ ਮੀਂਹ ਦੀ ਤਿਆਰੀ ਪੂਰੀ ਆ, ਬੱਦਲ ਪੂਰਾ ਹੋਇਆ, ਰੱਬ ਬੜਕਾ ਮਾਰਦਾ ਵਾ, ਪਾਣੀ ਵਾਲੇ ਢੋਲ ਰੱਬ ਖੜਕਾ ਰਿਹਾ ਉੱਤੇ।
ਹੋਰ ਕੜਕਾ।
ਪਾਣੀ ਵਾਲੇ ਢੋਲ ਆ ਰੱਬ ਕੋਲੇ ਖੜਕਾਉਂਦਾ ਨਹੀਂ ਪਿਆ, ਗੜਗੜ ਕਰਦਾ ਉਹਦੇ। ਪਾਣੀ ਵਾਲੇ ਢੋਲ ਖੜਕਦੇ ਪਏ ਆ ਰੱਬ ਦੇ। ਮੀਂਹ ਪੈਣ ਦੀ ਤਿਆਰੀ ਪੂਰੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ, ਉਹ ਫੇਸਬੁੱਕ ਤੇ ਦਿਖਾਵਾਂਗੇ ਲਾਈਵ ਮੀਂਹ। ਲੋ ਜੀ, ਪਹੁੰਚ ਗਿਆ ਦੁਕਾਨ ਤੇ, ਆਪਣੀ ਡਿਊਟੀ ਤੇ। ਇੱਕ ਕੁੜੀ ਨੂੰ ਛੱਡਿਆ ਆ, ਬੱਸ ਚੜਾਇਆ ਆ ਤੇ ਟ੍ਰੈਫਿਕ ਪੂਰੀ ਆ। ਬੱਦਲ ਹੋ ਗਏ ਨੇ ਕਾਲੇ ਕਾਲੇ ਜਿਹੇ, ਮੌਸਮ ਹਨੇਰਾ ਜਿਹਾ ਹੋ ਗਿਆ। ਮੀਂਹ ਦੀ ਤਿਆਰੀ ਪੂਰੀ ਐ ਨਾ, ਕਦੋਂ ਮੀਂਹ ਆ ਜਾਵੇ ਕੋ ਪਤਾ ਨਹੀਂ। ਹਲੋ ਜਾਮ ਗਾਹ ਪੈ ਜਾ ਤਾਂ ਰੱਬ ਲਸ਼ਕਾਰਾਂ ਮਾਰਦਾ ਪੂਰੀਆਂ, ਤਿਆਰੀ ਆ ਮੀਂਹ ਦੀ। ਆ ਜਾ ਜਾ ਬਸ ਤਿਆਰੀ ਆ ਮੀਂਹ ਦੀ। ਪਿਛਲੀ ਵਾਰ ਮੀਂਹ ਪਿਆ, ਪਾਣੀ ਇੱਥੇ ਫਸ ਗਿਆ ਪਰਨਾਲੇ 'ਚ, ਥੱਲੇ ਗਿਆ ਹੀ ਨਹੀਂ, ਸਾਰਾ ਪਾਣੀ ਅੰਦਰ ਵੜ ਗਿਆ, ਗਿੱਲਾ ਹੀ ਹੋ ਗਿਆ ਸਾਰੇ ਪਾਸੇ। ਪਹਿਲਾਂ ਹੀ ਅੱਜ ਹੱਲ ਕਰ ਲਈਏ। ਮੈਂ ਕਿਹਾ ਆਹ ਦੇਖ ਲਓ ਉੱਤੋਂ ਦਾ ਵਿਊ, ਲੋਕੀ ਕੰਮਾਂ ਕਾਰਾਂ ਤੇ ਜਾ ਰਿਹਾ ਤੇ ਰੱਬ ਲਾਈਟਾਂ ਮਾਰ ਰਿਹਾ ਵਾ ਵੀ ਮੀਂਹ ਕਿੱਥੇ ਕੁ ਪਾਉਣਾ। ਤਿਆਰੀ ਪੂਰੀ ਹੈ ਜੀ, ਆਪਾਂ ਵੀ ਆਪਣਾ ਕੰਮ ਕਰ ਦਈਏ। ਜਿਹੜਾ ਕਹਿ ਰਹੇ ਸੀ ਵੀ ਮੀਂਹ ਆਊਗਾ, ਆ ਗਿਆ, ਉਹ ਸ਼ੁਰੂ ਹੋ ਗਿਆ ਮੀਂਹ। ਕੰਮਾਂ ਕਾਰਾਂ ਵਾਲੇ ਰੁਕ ਗਏ, ਜਾਲ ਰੁਕ ਜਾਂਦੀ ਹੈ ਮੀਂਹ ਪੈਂਦੇ ਥੋੜ੍ਹੀ ਜਿਹੀ। ਕਿਸੇ ਨੇ ਜ਼ਰੂਰੀ ਕੰਮ ਜਾਣਾ ਹੁੰਦਾ, ਸਭ ਰੁਕ ਜਾਂਦੇ ਆ। ਆ ਵੀਰ ਸਾਡਾ ਇੱਕ ਡਾਇਲਸਿਸ ਕਰਾਉਣ ਜਾਂਦਾ, ਇਹ ਵੀ ਮੀਂਹ ਪੈਂਦੇ 'ਚ ਫਸਿਆ ਖੜਾ। ਸਾਰੇ ਕੰਮ ਕਾਰ ਰੁਕ ਜਾਂਦੇ ਮੀਂਹ ਪੈਂਦੇ 'ਚ। ਆ ਲਓ, ਡਿਊਟੀਆਂ ਵਾਲੇ ਵੀ ਰੁਕ ਜਾਂਦੇ ਆ। ਵੱਜ ਗਏ ਨੇ ਦੋ, ਮੌਸਮ ਪੂਰਾ ਮੀਂਹ ਵਾਲਾ ਬਣਿਆ ਹੋਇਆ ਐ, ਪੂਰਾ ਮੀਂਹ ਦਾ ਮੌਸਮ ਬਣਿਆ ਹੋਇਆ। ਮਿਸਤਰੀ ਨੇ ਬਾਲ ਲਈ ਅੱਗ, ਕਹਿੰਦਾ ਠੰਡ ਹੋ ਗਈ ਹੁਣ, ਅੱਗ ਬਾਲ ਲਈ ਇਹਨੇ। ਆਪਾਂ ਸਮਾਨ ਕੱਢਿਆ ਨਹੀਂ ਰਾਤ ਦਾ, ਮੌਸਮ ਠੰਡਾ ਸੀਗਾ, ਅੱਧਾ ਕੁ ਲੱਗਿਆ ਹੋਇਆ, ਬਾਕੀ ਨਵਾਂ ਆਊਗਾ, ਜਿਹੜਾ ਵਿਕ ਗਿਆ ਸੀ ਹੁਣ ਨਵਾਂ ਆਊਗਾ। ਮੀਂਹ ਆ ਗਿਆ ਫੇਰ, ਹੁਣ ਹੋ ਗਿਆ ਸ਼ੁਰੂ, ਹੋ ਗਿਆ ਸ਼ੁਰੂ ਮੀਂਹ,
ਆ ਦੇਖੋ ਜੀ, ਬੰਦਾ ਬਹੁਤ ਖਰਾਬ ਆ ਜੀ ਇਹ।
ਸ਼ੁਰੂ ਹੋ ਗਿਆ ਮੀਂਹ।
ਹਾਂ ਫਿਰ ਅੱਜ
ਠੀਕ ਹੈ, ਠੀਕ ਹੈ, ਵਧੀਆ।
ਲੋ, ਸ਼ੁਰੂ ਹੋ ਗਿਆ ਮੀਂਹ।
ਇੱਧਰ ਤਾਂ ਨਵੇਂ ਸ਼ਹਿਰ ਕੰਨੀ ਗਾਹਾਂ ਕੰਨੀ ਭਾਈ ਨਿਰੇ ਗੜੇ ਪਏ ਨੇ।
ਅੱਛਾ, ਆਪਣੇ ਨਹੀਂ ਇੱਧਰ ਪੈ ਜਾਣਗੇ, ਆਪਣੇ ਵੀ।
ਨਹੀਂ, ਆਪਣੇ ਸ਼ਾਂਤੀ ਆ।
ਤਿਆਰੀ ਤਾਂ ਹੈਗੀ ਲੱਗਦਾ,
ਇਹ ਮੀਂਹ ਦ- ਦੱਸਿਆ ਬਹੁਤ ਭਾਰੀ ਮੀਂਹ ਪੈਣਾ।
ਪੈਣਾ ਕਾਫੀ ਆ। ਹਾਂ, ਪੂਰਾ ਘੁਲਿਆ ਗੜ।
ਆ ਅਸੀਂ ਹੁਣੇ ਫੇਰ ਫੇਰ ਦੇਖਦੇ ਗੁਰਦੁਆਰੇ 'ਚ ਸੁਰਜਣ ਨਾਲ ਸਾਰੇ ਦ- ਦੱਸਿਆ ਆਪਣੇ ਪੰਜਾਬ 'ਚ।
ਹਾਂ, ਹੂੰ ਲੈ ਗੱਡੀ ਲਗਾਈ ਆਪਾਂ ਅੰਦਰ, ਪਾਣੀ ਪੈ ਜੂਣੀ ਗੱਡੀ 'ਚ। ਤੇ ਪੌਣੇ ਤਿੰਨ ਹੋ ਗਏ ਆ। ਬਲਰਾਮ ਚੱਲਿਆ ਫੋਟੋ ਕਾਪੀ ਕਰਾ ਕੇ। ਮੀਂਹ ਪੈਂਦਾ, ਮੀਂਹ ਟਿਪ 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 ਟਿਪ। ਦੋ ਵਜੇ ਦੀ ਸ਼ੁਰੂ ਹੋਈ ਆ, ਸਵੇਰੇ ਵੀ ਆ ਗਿਆ ਸੀ ਨੌ ਵਜੇ, ਫੇਰ ਹਟ ਗਿਆ, ਹੁਣ ਦੋ ਵਜੇ ਆਇਆ, ਹੁਣ ਫੇਰ ਹਟ ਗਿਆ, ਹੁਣ ਤਿੰਨ ਵਜੇ ਚੱਲੇ ਨੇ, ਪੌਣੇ ਤਿੰਨ ਹੋ ਗਏ ਨੇ, ਫੇਰ ਸ਼ੁਰੂ ਹੋ ਗਿਆ। ਮੋਚੀ ਆਪਣੀ ਭੱਠੀ ਬਾਲੀ ਬੈਠਾ ਵਾ। ਲੋ ਜੀ, ਵੱਜ ਗਿਆ ਤਿੰਨ, ਮੀਂਹ ਹੋ ਗਿਆ ਪੂਰਾ ਜ਼ੋਰ ਨਾਲ ਸ਼ੁਰੂ, ਐ ਚੰਗੇ ਜ਼ੋਰ ਨਾਲ ਆ ਗਿਆ ਮੀਂਹ, ਐ ਚੰਗੇ ਜ਼ੋਰ ਨਾਲ ਤਿੰਨ ਵਜੇ ਆ ਗਿਆ। ਨੈਟ ਦਾ ਅਨੁਮਾਨ ਸਹੀ ਸੀਗਾ ਕਿ ਮੀਂਹ ਆਊਗਾ ਸਵੇਰੇ ਨੌ ਵਜੇ, ਫਿਰ ਤਿੰਨ ਵਜੇ ਆ ਗਿਆ। ਤਿੰਨ ਵਜੇ, ਤਿੰਨ ਵਜੇ ਮੀਂਹ ਆ ਗਿਆ ਚੰਗੀ ਤਰ੍ਹਾਂ ਰਾਈਟ ਟਾਈਮ ਤੇ। ਲੋ, ਬਰਫ਼ ਪੈ ਗਈ ਇਹ ਤਾਂ, ਗੜੇ ਪੈ ਗਏ ਨੇ, ਗੜੇ ਪੈ ਗਈ, ਬਰਫ਼ ਬਰਫ਼ ਪੈ ਗਈ, ਬਰਫ਼ ਗੜੇ ਦੇਖ ਲੈ। ਉਹ ਉਹਦੇ ਬਰੀਕ ਬਰੀਕ ਜੀ ਸੀਗੀ। ਬਲੌਗ 'ਚ ਦੇਖ ਲਈ ਮੇਰੇ ਮੇਰੇ ਵਾਲੇ ਬਲੌਗ 'ਚ ਦੇਖ ਲਿਓ, ਬਰਫ਼ ਪਈ, ਗੜੇ ਪੈ ਗਏ। ਕਹਿੰਦੇ ਜਲੰਧਰ ਪੈ ਗਈ ਬਰਫ਼, ਜਲੰਧਰ ਪੈ ਗਈ, ਇੱਧਰ ਵੀ ਪੈ ਗਈ ਮੁੰਡੀਆਂ ਵੀ। ਨਾ ਉਹ ਛੋਟੇ ਛੋਟੇ ਸੀਗੇ। ਵੱਜ ਗਏ ਨੇ ਚਾਰ ਅੱਜ।
ਚਾਰ, ਹਾਂ।
ਕੰਮਕਾਰ ਕੋਈ ਅੱਜ ਹੈ ਨਹੀਂਗਾ ਤੇ ਮਿਸਤਰੀ ਨੇ ਲਾਈ ਅੱਗ ਧੂਣੀ, ਉਹ ਸੇਕਣ ਲੱਗੇ ਨੇ ਬੈਠੇ।
ਪੀਛੇ ਆ ਜਾ। ਆਹ। ਆਹੋ।
ਹੋਰ ਕੋਈ ਕੰਮ ਹੈ ਨਹੀਂ ਅੱਜ, ਗਾਹਕ ਵੀ ਹੈ ਨਹੀਂ ਅੱਜ, ਕੰਮਕਾਰ ਠੰਡਾ ਜਿਹਾ ਅੱਜ, ਮੌਸਮ ਵੀ ਮੌਸਮ ਵੀ ਠੰਡਾ ਤੇ ਦੁਕਾਨਦਾਰੀ ਵੀ ਠੰਡੀ ਅੱਜ। ਕੋਈ ਗਾਹਕ ਨਹੀਂ ਅੱਜ, ਵਿਹਲੇ ਬੈਠੇ ਆ। ਨਾ ਰੋਡ ਨਾ ਰੋਡ ਤੇ ਆਵਾਜਾਈ ਆ, ਨਾ ਗਾਹਕ ਆ। ਸੱਤ ਵਜੇ ਜਾ ਕੇ ਗਾਹਕ ਨਿਕਲਣੇ ਆ ਛੁੱਟੀ ਵਾਲੇ, ਜਾਂ ਛੁੱਟੀ ਹੋਣੀ ਆ ਫੈਕਟਰੀਆਂ ਨੂੰ। ਮੌਸਮ ਠੰਡਾ ਹੋਇਆ ਪਿਆ ਬਿਲਕੁਲ, ਗੜੇ ਪੈ ਗਏ ਨਾ, ਗੜੇ ਪੈਣ ਨਾਲ ਮੌਸਮ ਹੋ ਗਿਆ ਠੰਡਾ। ਇਹ ਲੰਬੜਦਾਰਾਂ ਦੇ ਮਿਸਤਰੀ ਨੇ, ਫੋਰਮੈਨ ਚੱਕੀ ਵਾਲੇ।
ਪੌਣੇ ਛੇ ਤੇ ਮੌਸਮ ਠੰਡਾ ਪੂਰਾ, ਸ਼ਾਂਤੀ ਆ। ਟੇਲਰ ਆ ਗਿਆ। ਫਰਿੱਜ 'ਚ ਆਪਾਂ ਸਮਾਨ ਦਿੱਤਾ ਲਾ, ਰੋਜ਼ ਦੀ ਤਰ੍ਹਾਂ ਸਮਾਨ ਦਿੱਤਾ ਲਾ। ਇੱਕ ਜਗ੍ਹਾ ਖਾਲੀ ਹੋ ਗਈ। ਡਿਊਟੀ ਆਪਣੀ ਸ਼ੁਰੂ ਆ। ਫਰਿੱਜ ਤੇ ਕੱਪੜਾ ਮਾਰਨ ਵਾਲਾ, ਮਿੱਟੀ ਬਹੁਤ ਪਈ ਹੋਈ ਅੱਜ। ਗਏ ਗਏ। ਲੋ ਜੀ, ਸਮਾਨ ਦਿੱਤਾ ਲਾ ਆਪਾਂ। ਡਿਊਟੀ ਆਪਣੀ ਹੋ ਗਈ ਸ਼ੁਰੂ ਸ਼ਾਮ ਦੀ। ਹੋਰ ਬਾਬਿਓ?
ਕੀ ਹਾਲ ਚਾਲ ਹੈ ਜੀ?
ਠੀਕ ਆ, ਵਧੀਆ।
ਆਇਓ ਜੀ, ਵੀਡੀਓ ਬਣਾ ਰਹੇ ਜੀ।
ਅੱਜ ਕਹਿੰਦੇ ਸੱਤ। ਮੰਨਾ ਦੇਖਦੀ ਆ, ਕਦੀ ਖਾਣ ਲਈ ਕੋਈ ਲੱਭ ਜੇ।
पांच पांच वाली है लेज।
ਹਾਂ, पांच ਵਾਲੀ ਲੇਜ਼ क्या?
लेज।
पांच ਵਾਲੀ ਦੇਖਦੇ ਨੇ। ਵੱਜ ਗਏ ਨੇ ਸੱਤ, ਲਾਈਟ ਗਈ ਭੱਜ, ਬਿਜਲੀ ਚਲ ਗਈ।
नहीं, बस तो गया ना।
ਹਾਂ ਕਾਂਚਾ, ਇਹ ਕਾਂਚਾ ਆਇਆ।
वाह।
ਛੁੱਟੀ ਹੋ ਗਈ ਆ, ਲੱਗੀਆਂ ਰੌਣਕਾਂ ਰੋਡ ਦੇ ਉੱਤੇ, ਟ੍ਰੈਫਿਕ ਐਨ ਭੀੜ ਪੂਰੀ ਆ, ਠੰਡ ਵੀ ਪੂਰੀ ਆ।
ਥੋੜਾ ਖੜਾ ਦਾ।
ਲੋ ਜੀ, ਸੱਤ ਵੱਜ ਗਏ, ਫਿਰ ਮੀਂਹ ਆ ਗਿਆ। ਦਿਨ 'ਚ ਤੀਜੀ ਚੌਥੀ ਵਾਰ ਮੀਂਹ ਆ ਗਿਆ। ਨੌ ਵਜੇ ਆਇਆ, ਤਿੰਨ ਵਜੇ ਆਇਆ, ਹੁਣ ਸੱਤ ਵਜੇ ਆ ਗਿਆ। ਅੱਜ ਨਹੀਂ ਕੰਮ ਕਰ ਰਹੇ ਨੇ ਹੋਣ ਦਿੱਤੇ, ਨਾ ਕਿਤੇ ਜਾਣ ਦਿੱਤਾ। ਮੀਂਹ ਪਈ ਜਾ ਰਿਹਾ ਸਵੇਰ ਦਾ ਅੱਜ। ਸਵਾ ਅੱਠ ਛੁੱਟੀ ਦਾ ਟਾਈਮ ਆ ਫੈਕਟਰੀਆਂ ਦੀ ਤੇ ਲੱਗ ਜਾਂਦਾ ਜਾਮ। ਕੰਮ ਕਾਰ ਅੱਜ ਠੰਡੇ ਆ, ਮੀਂਹ ਪੈ ਗਿਆ, ਮੌਸਮ ਠੰਡਾ, ਕੰਮ ਕਾਰ ਵੀ ਠੰਡੇ ਆ ਤੇ ਲੱਗ ਜਾਂਦਾ ਜਾਮ ਗਲੀਆਂ 'ਚ।
ਯਾਰ, ਉਰੇ ਵੀ ਟੈਲਾਂ ਲਵਾਓ ਯਾਰ। ਦੁਬਾਰਾ ਬਣਾ ਲੈਣਾ।
ਹਾਂਜੀ, ਦਸ ਵੱਜ ਕੇ ਦਸ ਮਿੰਟ ਹੋ ਗਏ ਨੇ, ਦਸ ਮਿੰਟ ਲੇਟ ਹੋ ਗਏ ਆਪਾਂ। ਮੀਂਹ ਮਾੜਾ ਮਾੜਾ ਪਈ ਜਾਂਦਾ ਜੀ ਕਿਣਮਣ ਜੀ, ਰਾਤ ਨੂੰ ਲੱਗਦਾ ਮੀਂਹ ਹੋਰ ਪਊਗਾ। ਚੱਲਦੇ ਆਂ, ਕੰਮਕਾਰ ਕਰਦੇ ਛੁੱਟੀ, ਕੰਮਕਾਰ ਦੀ ਕਰਦੇ ਛੁੱਟੀ। ਤਾਲੇ ਲਾ ਦੇ ਪਰਲੇ ਸ਼ਟਰ ਦੇ ਅਜੇ, ਤਾਲੇ ਲਾ ਕੇ ਸਮਾਨ ਆ ਕਰ, ਰੈਕ ਅੰਦਰ ਕਰ ਵੀ, ਰੈਕ ਅੰਦਰ ਕਰ ਤੇ ਚੱਲੀਏ, ਕਰੀਏ ਫਿਰ ਛੁੱਟੀ। ਅੱਜ ਇਹਦੀ ਡਿਊਟੀ ਆ ਤਾਲੇ ਲਾਉਣ ਦੀ। ਚੱਲ ਫਟਾਫਟ ਲਾ ਤਾਲੇ, ਚੱਲੀਏ। ਠੰਡ ਹੋਈ ਪਈ ਅੱਜ, ਠੰਡ ਪਹਿਲਾਂ ਨਾਲੋਂ ਵੱਧ ਆ। ਸਮਾਨ ਸਾਰਾ ਕਰਤਾ ਆਪਾਂ ਅੰਦਰ ਤੇ ਤਿਆਰੀ ਆ ਹੁਣ ਜਾਣ ਦੀ ਬਸ। ਸ਼ਟਰ ਦੇ ਨਾਲ ਫਿਰ ਆਪਾਂ ਕਰ ਦਾਂਗੇ ਬਲੌਕ ਡਾਊਨ। ਮੀਂਹ ਆਊਗਾ ਅੱਜ ਰਾਤ ਨੂੰ ਫਿਰ, ਬੱਦਲ ਹੋਏ ਹੋਏ ਨੇ ਪੂਰੇ। ਚੱਲ ਵੀ ਚੱਲ, ਫਟਾਫਟ ਕਰ। ਧਿਆਨ। ਚਲੋ ਸ਼ਟਰ ਦੇ ਨਾਲ ਸ਼ਟਰ ਡਾਊਨ ਤੇ ਕਰ ਦਈਏ ਹੁਣ ਆਪਾਂ ਬਲੌਕ ਡਾਊਨ, ਕਰਦੇ ਹਾਂ ਸਮਾਪਤੀ। ਲਾਈਕ, ਸ਼ੇਅਰ, ਕਮੈਂਟ ਕਰਦਿਆ ਕਰੋ ਤਾਂ ਕਿ ਅਸੀਂ ਅੱਗੇ ਤੋਂ ਹੋਰ ਵਧੀਆ ਵੀਡੀਓ ਬਣਾ ਸਕੀਏ। ਧੰਨਵਾਦ ਜੀ।